ਟੁੱਟੀਆਂ ਹੋਈਆਂ, ਦਿਮਾਗ ਦੇ ਸੱਟ ਆ, ਇੱਕ ਲੇਡੀਜ਼ ਆ ਉਹਦੀ ਅੱਖ ਬਾਹਰ ਆਈ ਹੋਈ ਆ ਤੇ ਲੱਗਦਾ ਵੀ ਸ਼ਾਇਦ ਪਰਮਾਤਮਾ ਸੁੱਖ ਰੱਖੇ ਤੇ ਕਾਫੀ ਮੇਜਰ ਸੱਟਾਂ ਲੱਗੀਆਂ ਹੋਈਆਂ।
ਕੀ ਸੰਦੇਸ਼ ਕੀ ਤੁਹਾਨੂੰ ਇੱਥੋਂ ਲੰਘਦੇ?
ਲੰਘਦੇ ਇਹੀ ਆ ਵੀ ਥੋੜਾ ਜਿਹਾ ਗੱਡੀ ਆਪਣੀ ਧਿਆਨ ਨਾਲ ਚਲਾਉਣ। ਇੱਕ ਰੋਡ ਬਹੁਤ ਚੱਲਦਾ ਇਹ ਰਾਹੋਂ ਰੋਡ ਆ ਤੇ ਰੋਡ ਨੂੰ ਚੌੜਾ ਕੀਤਾ ਜਾਵੇ। ਜੋ ਵੀ ਸਰਕਾਰ ਇਹ ਤੇ ਵੱਧ ਤੋਂ ਵੱਧ ਅ, ਹਾਦਸੇ ਰੋਕਣ ਲਈ ਕਦਮ ਚੱਕ ਸਕਦੀ ਉਹ ਚੱਕੇ ਜਾਣ।
ਪੇਸ਼ੈਂਟ ਨੂੰ ਲੈ ਕੇ ਵੀ ਆਏ ਆ, ਤੁਹਾਡਾ ਕੋਈ ਵਿੱਚ ਹੈਗਾ ਵੀ ਨਾ। ਭਾ- ਕਿੱਦਾਂ ਹੋਇਆ ਐਕਸੀਡੈਂਟ ਭਾਈ ਸਾਰਾ ਇਹ?
ਸਰ ਜੀ, ਆਪਾਂ ਨੂੰ ਇਹਦੇ ਬਾਰੇ ਨਹੀਂ ਜਿਹੜਾ ਕੁਝ ਵੀ ਨਾਲ ਜਾਏਗੀ, ਯਾਨੀ ਕਿ ਜੇ ਆਪਾਂ ਜਦੋਂ ਆਪਾਂ ਦੁਕਾਨ ਤੇ ਸੀਗਾ ਤੇ ਬੰਦੇ ਦੇਖਣ ਲੱਗੇ, ਮੈਂ ਭੱਜ ਕੇ ਗਿਆ। ਜਦੋਂ ਭੱਜ ਕੇ ਗਿਆ ਤੇ ਉਹ ਸਾਰੀਆਂ ਘਰ ਬੋਡੀਆਂ ਅੱਧੇ ਪਈਆਂ ਸੀਗੀਆਂ, ਕੋਈ ਹੱਥ ਨਹੀਂ ਪਾਇਆ, ਸਾਰੀ ਵੀਡੀਓ ਬਣਾਉਣ ਲੱਗੇ ਸੀਗੇ। ਮੈਂ ਗੱਡੀ ਨੂੰ ਹੱਥ ਦਿੱਤਾ ਯਾਨੀ ਕਿ ਤੇ ਇੱਕ ਮੁ- ਦੋ ਜਣੇ ਲੈ ਕੇ ਆਇਆ, ਇੱਕ ਕੁੜੀ ਸੀ, ਇੱਕ ਕੁੜੀ ਦੀ ਸੱਸ ਦੀ ਕਰੇ ਜੀ।
ਅੱਛਾ।
ਤੇ ਇੱਕ ਸੀ ਕੁੜੀ ਦੀ ਕੁੜੀ ਗਾ ਛੋਟੀ ਜੀ ਚਾਰ ਸਾਲ ਦੀ ਬੱਚੀ।
ਬੱਚਾ ਛੋਟਾ ਨਾ।
ਹਾਂਜੀ, ਉਹ ਬੱਚੇ ਦੀ ਜਾਨ ਬਚ ਗਈ ਹੈ, ਕਿਹੜੇ ਬਾਕੀ ਦੋ ਮੈਂ ਲੈ ਕੇ ਸੀ, ਦੋ ਖਤਮ ਹੋ ਗਏ ਜੀ ਉਹ।
ਕਾਨਾ ਹੋਇਆ ਪਤਾ ਕੁਛ?
ਉਹ ਸਰ ਜੀ, ਉਹ ਨਹੀਂ ਆਪਣਾ ਕੁਝ ਵੀ ਪਤਾ ਨਹੀਂ ਕਿ
ਗੱਡੀਆਂ ਕਿਹੜੀਆਂ ਉੱਥੇ ਜਿਹੜੀਆਂ ਲੱਗੀਆਂ ਹੋਈਆਂ, ਗੱਡੀਆਂ ਕਿਹੜੀਆਂ?
ਗੱਡੀਆਂ ਸਰ ਜੀ ਐਵੇਂ ਤਾਂ ਕਦੇ ਮੈਂ ਨਹੀਂ ਕੁਝ ਦੇਖਿਆ, ਮੈਂ ਸਿਰਫ ਪੇਸ਼ੈਂਟ ਦੇਖਿਆ।
ਓਕੇ।
ਹਾਂਜੀ।
ਠੀਕ ਆ।
ਭਾਜੀ, ਕਿੱਦਾਂ ਐਕਸੀਡੈਂਟ ਹੋਇਆ? ਤੁਸੀਂ ਆਟੋ ਚਾਲਕ ਸੀਗੇ, ਕੀ ਕਿੱਦਾਂ ਹੋਇਆ ਐਕਸੀਡੈਂਟ ਭਾਜੀ?
ਭਾਜੀ, ਅਸੀਂ ਝੰਡੀ ਪੀਰ ਲਾਉਂਦੇ ਸੀ ਸ਼ਿਸ਼ੂਵਾਲ ਕੋਈ ਆਪਣੀ ਸਾਈਡ ਤੇ ਸੀ ਤੇ ਇਹ ਬੰਦੇ ਨੇ ਲਿਆ ਕੇ ਨਾ ਉਧਰੋਂ ਸਾਡੀ ਸਾਈਡ ਇਹਨੇ ਕੱਟ ਕੇ ਲਿਆ ਗੱਡੀ ਮਾਰੀ ਵਿੱਚ। ਸਾਡੀ ਗੱਡੀ ਹਾਲੇ ਵੀ ਸਾਈਡ ਤੇ ਖੜੀ ਆ, ਉੱਥੇ ਹੀ ਸਾਈਡ ਆਪਣੀ ਤੇ ਖੜੀ ਆ।
ਹਾਂ।
ਮੇਰਾ ਨਾਂ ਜੀ ਗੋਗੀ।
ਭਾਜੀ, ਜਿਹੜਾ ਗੜੇ ਦੇ ਕੋਲ ਐਕਸੀਡੈਂਟ ਹੋਇਆ ਆ, ਉਹਦੇ ਵਿੱਚ ਪਤਾ ਲੱਗਾ ਵੀ ਤੁਹਾਡੇ ਪਰਿਵਾਰਕ ਮੈਂਬਰ ਵੀ ਹੈਗੇ ਆ।
ਹਾਂਜੀ। ਮੇਰੀ ਜੀ ਬੱਬੀ।
ਹੋਰ ਕੌਣ ਆ ਸਰ?
ਇੱਕ ਮੇਰੀ ਭਰਜਾਈ ਹੈ ਜੀ।
ਅੱਛਾ, ਕਿੱਦਾਂ ਠੀਕ ਆ ਦੋਨੇ ਭਾਜੀ ਕਿੱਦਾਂ?
ਨਹੀਂ ਜੀ, ਖਤਮ ਹੋ ਗਿਆ।
ਕਾਹਦੇ ਚ ਆ ਰਿਹਾ ਸੀ ਇਹ?
ਇਹ ਆਟੋ ਸੀ ਜੀ।
ਲੱਗੇ ਕੱਚ ਭਾਜੀ ਇਹ?
ਇਹ ਆਪਣੇ ਜੀ ਗੱਡੀ ਆ ਕੋਈ, ਮੈਂ ਤਾਂ ਗੱਡੀ ਪਛਾਣ ਨਹੀਂ ਕੀਤੀ, ਮੈਂ ਤਾਂ ਉਹਦਾ ਦੇਖ ਹੀ ਨਹੀਂ ਹੋਇਆ, ਹਾਲਤ ਖਰਾਬ। ਹਾਂਜੀ।
ਹੋਰ ਹੋਰ ਕਿੰਨੇ ਕੁ ਬੰਦੇ ਸੀ ਭਾਜੀ ਉੱਥੇ?
ਹੋਰ ਵਿੱਚ ਇੱਕ ਮੇਰੀ ਭਤੀਜੀ ਆ ਜੀ।
ਅੱਛਾ ਜੀ।
ਇੱਕ ਦੋ ਤਿੰਨ ਬੁੜੀਆਂ ਹੋਰ, ਇੱਕ ਬੰਦਾ ਸੀ, ਇੱਕ ਮੇਰਾ ਡੈਡੀ ਸੀ।
ਅੱਛਾ ਜੀ।
ਡੈਡੀ ਦੇ ਸੱਟਾਂ ਲੱਗੀਆਂ ਆ।
ਹੂੰ ਬੱਚੀ ਕਿੱਦਾਂ ਭਾਜੀ?
ਮੰਮੀ ਬੱਚੀ ਦੀ ਲੱਤ ਕਹਿੰਦੇ ਟੁੱਟ ਗਈ ਆ, ਲੈ ਕੇ ਚੱਲੇ ਜਲੰਧਰ ਜੀ।
ਅੰਦਰ ਲੱਗ ਚੱਲੇ ਨਾ, ਠੀਕ ਹੈ। ਦੇਖੋ, ਇੱਕ ਰੋਡ ਸਾਈਡ ਐਕਸੀਡੈਂਟ ਕੇਸ ਹੈਗਾ ਜਿਹਦੇ ਵਿੱਚ ਕਾਫੀ ਬੰਦੇ ਇੰਜਰਡ ਹੈਗੇ ਆ, ਕੁਝ ਬ੍ਰੌਡ ਡੈਡ ਵੀ ਤੁਹਾਡੇ ਕੋਲ ਹੈਗੇ ਆ। ਸਰ, ਇਹ ਐਕਸੀਡੈਂਟ ਹੋਇਆ ਕਿੱਥੇ ਆ ਔਰ ਬੰਦੇ ਜਿਹੜੇ ਬ੍ਰੌਡ ਡੈਡ ਆ ਕਿੱਥੇ ਦੇ ਆ, ਇੰਜਰਡ ਕਿੱਥੇ ਦੇ ਸਰ?
ਜਿਹੜੇ ਤਾਂ ਬ੍ਰੌਡ ਡੈਡ ਆ ਉਹ ਤਾਂ ਰਾਣੀ, ਸੁਨੀਤਾ ਔਰ ਮਨਜੀਤ ਨੇ।
ਜੀ।
ਤੇ ਪਤਾ ਲੱਗਿਆ ਵੀ ਉਹ ਕੜਿਆਣੇ ਪਿੰਡ ਦੇ ਨੇ।
ਜੀ।
ਤੇ ਜਿਹੜੇ ਇੰਜਰਡ ਨੇ ਉਹ ਇੱਕ ਨਿਰਮਲ ਸਿੰਘ ਨੇ ਇੱਕ ਅਮਰਚੰਦ ਜੀ ਨੇ ਤੇ ਦੋ ਅਨਨੋਨ ਨੇ ਤੇ ਇੱਕ ਮੁਖਤਿਆਰ ਸਿੰਘ ਜੀ ਨੇ।
ਜੀ। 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 ਠੀਕ ਹੈ, ਇੱਕ ਬੱਚਾ ਵੀ ਸਰ ਉਹਦੇ ਵਿੱਚ ਇੰਜਰਡ ਹੈਗਾ?
ਹਾਂ, ਉਹ ਅਸੀਂ ਹੱਡੀਆਂ ਵਾਲੇ ਡਾਕਟਰ ਨੂੰ ਦਿਖਾਇਆ ਸੀਗਾ ਤੇ ਉਹਨਾਂ ਨੇ ਕਿਹਾ ਵੀ ਇਹਨੂੰ ਜ਼ਿਆਦਾ ਵੱਡੇ ਇਲਾਜ ਦੀ ਲੋੜ ਹੈ, ਉਹਨੂੰ ਫਿਰ ਅਸੀਂ ਰੈਫਰ ਕਰਤਾ।
ਜੀ। ਠੀਕ ਆ, ਤੇ ਸਰ ਕਿੰਨੇ ਰੈਫਰ ਕੀਤੇ ਸਰ ਇਹਨਾਂ ਚੋਂ?
ਇੱਕੋ ਹੀ ਰੈਫਰ ਹੋਇਆ ਜੀ।
ਓਕੇ।
ਬਾਕੀਆਂ ਦਾ ਇਲਾਜ ਚੱਲ ਰਿਹਾ।
ਬਾਕੀ ਦਾ ਇਲਾਜ ਇੱਥੇ।